ਇੱਕ ਨਾ ਉਹ ਕਹਾਵਤ ਨਹੀਂ ਹੁੰਦੀ ਹੈਗੀ ਪੁਰਾਣੇ ਬਜ਼ੁਰਗਾਂ ਦੀ, ਹੈ ਨਾ, ਜੇ ਕੋਈ ਬੰਦਾ ਕੰਮ ਸ਼ੁਰੂ ਕਰਦਾ ਨਵਾਂ, ਮੰਨ ਆਪਾਂ ਕਹਿੰਦੇ ਆ ਵੀ ਰਿਸਕ ਆ, ਉਹ ਅਗਲਾ ਕਹਿ ਜਾਂਦਾ ਜਾਂ ਭਾਂਡੇ ਵਾਲੀ ਜਾਂ ਟਾਂਡੇ ਵਾਲੀ।
ਹਾਂਜੀ। ਹੂੰ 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 ਹਾਂਜੀ ਹਾਂ।
ਉਹ ਕੀ ਗੱਲ ਆ, ਕੋਈ ਪਤਾ ਵੀ ਕਿਉਂ ਕਹਿੰਦੇ ਨੇ ਉਹ?
ਹਾਂ, ਉਹ ਪੁਰਾਣੇ ਟਾਈਮ ਦੀ ਆ, ਜਾਣੀ ਦੀ ਅੱਜ ਤੋਂ ਹਾਂ ਸੱਤਰ ਅੱਸੀ ਸਾਲ ਪਹਿਲਾਂ ਦੀ ਗੱਲ ਆ।
ਹਾਂ, ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ। ਹਾਂ, ਆਪਣੇ ਅੱਜ ਕੱਲ ਮਾੜੀ ਮੋਟੀ ਪ੍ਰਚਲਿਤ ਆ, ਜਿਵੇਂ ਆਪਾਂ ਨਾਰਮਲ ਵਾਲਾ ਕਹਿ ਦਿੰਦਾ ਜਦੋਂ ਕੋਈ ਨਵਾਂ ਕੰਮ ਸ਼ੁਰੂ ਕਰਦਾ, ਲਗਾ ਦੇਖੀ ਜਾਓ ਜਾਂ ਭਾ- ਭਾਂਡੇ ਵਾਲੀ ਜਾਂ ਟਾਂਡੇ ਵਾਲੀ ਵੀ ਕਰ ਹੀ ਦਿੰਦੇ ਆ।
ਹਾਂ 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 ਹਾਂ। ਉਹ ਸੱਠ ਸੱਤਰ ਸਾਲ ਪਹਿਲਾਂ ਦੀ ਗੱਲ ਆ, ਜਦੋਂ ਸੱਤਰ ਸਾਲ ਤੋਂ ਵੀ ਪਹਿਲਾਂ ਦੀ।
ਹੂੰ। ਹਾਂ, ਪੁਰਾਣੀ ਹੋ ਗਈ ਚਲੋ।
ਕੋਈ ਬਜ਼ੁਰਗ ਸੀ, ਉਹਦੀਆਂ ਦੋ ਕੁੜੀਆਂ ਸੱਠ ਸੱਤਰ ਕੋਹ ਤੇ ਵਿਆਹੀਆਂ ਵੀਆਂ ਤੀਆਂ, ਨਾਲ ਨਾਲ ਪਿੰਡਾਂ 'ਚ ਹੀ, ਜਾਣੀ ਵਿਆਹੀਆਂ ਵੀ ਤਾਂ ਸੱਠ ਸੱਤਰ ਕੋਹ ਤੇ ਤੀ ਜਾਣੀ ਦੀ।
ਹਾਂ, ਠੀਕ ਹੈ, ਠੀਕ ਹੈ। ਪਿੰਡ ਨਾਲ ਨਾਲ ਦੀ।
ਹਾਂ, ਪਰ ਨਾਲ ਨਾਲ ਦੋ ਲਵੇ ਲਵੇ ਪਿੰਡਾਂ 'ਚ ਕੁੜੀਆਂ ਵਿਆਹਤੀਆਂ ਬਜ਼ੁਰਗ ਨੇ।
ਠੀਕ ਹੈ ਜੀ।
ਉਦੋਂ ਸੁਨੇਹੇ ਦਾ ਕੋਈ ਸਾਧਨ ਹੈ ਨਹੀਂ ਸੀ ਵੀ ਨਾ ਤਾਂ ਹਾਂ ਚਿੱਠੀਆਂ ਵੀ ਡਾਕ ਕੋਈ ਦਫ਼ਤਰਾਂ ਦੁਫ਼ਤਰਾਂ ਦੀ ਭਾਵੇਂ ਚੱਲਦੀ ਹੋਵੇ ਭਾਵੇਂ ਨਾ ਚੱਲਦੀ ਹੋਵੇ।
ਹਾਂ, ਉਦੋਂ ਕਿਹੜਾ ਫੋਨ ਹੁੰਦੇ ਸੀ। ਹਾਂ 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 ਹੂੰ।
ਤੇ ਉਹ ਸੁਨੇਹਾ ਐ ਆਉਂਦਾ ਸੀ ਜਿਵੇਂ ਪਿੰਡ 'ਚ ਕੋਈ ਕਿਸੇ ਦੇ ਵਿਆਹ ਸ਼ਾਦੀ ਗਮੀ ਹੋ ਗਈ, ਕੋਈ ਉਹਨਾਂ ਦੇ ਪਿੰਡਾਂ ਦਾ ਕਦੇ ਆ ਗਿਆ, ਉਹ ਹਾਂ ਮਿਲ ਗਿਆ, ਉਹ ਦੱਸ ਜਾਂਦਾ ਸੀ ਵੀ ਭਾਈ ਤੁਹਾਡੀ ਕੁੜੀ ਸੁੱਖ ਸਾਂਦ ਦਾ ਉਹ ਆ, ਇੱਧਰੋਂ ਸੁਨੇਹਾ ਲੈ ਜਾਂਦਾ, ਉਹ ਉੱਧਰ ਦੇ ਜਾਂਦਾ।
ਮਿਲ ਗਿਆ ਚੰਚੇਤ। ਹਾਂ, ਨਹੀਂ ਚੱਲਦਾ ਸੀ ਫਿਰ।
ਹਾਂ, ਤੇ ਉਹ ਛੇ ਸੱਤ ਮਹੀਨੇ ਲੰਘ ਗਏ, ਕੋਈ ਸੁੱਖ ਸਾਂਦ ਨਾ ਆਈ, ਨਾ ਕੋਈ ਆਇਆ ਕੋਈ ਗਿਆ, ਨਾ ਕੋਈ ਕੁਦਰਤੀ ਸੁੱਖ ਦੁੱਖ ਹੋਇਆ, ਨਾ ਨਾ ਕੋਈ ਕੁੜੀ ਕੰਨੀਓਂ ਆਇਆ।
ਠੀਕ ਹੈ ਜੀ। ਹਾਂ ਹਾਂ ਹਾਂ, ਕਈ ਵਾਰੀ ਨਹੀਂ ਜਾਇਆ ਜਾਂਦਾ। ਹਾਂ ਕੋਈ, ਹਾਂ,
ਉਹ ਕੁੜੀ ਦੀ ਮਾਂ ਚਿੰਤਾ ਬਹੁਤ ਕਰੇ ਕੁੜੀਆਂ ਦੀ।
ਹੋ ਹੀ ਜਾਂਦਾ ਕੁੜੀ।